ਉਸ ਮੁਸਲਮਾਨ ਨੇ ਬੜੇ ਹੌਸਲੇ ਨਾਲ, ਬੜੀ ਹਿੰਮਤ ਨਾਲ, ਪੂਰੇ ਵਿਸ਼ਵਾਸ ਨਾਲ ਮੈਨੂੰ ਆਖਿਆ, ਤਨ ਦੇ ਚ ਪਾਣੀ ਹੈ ਮੰਨਦੇ ਹਾਂ, ਤੇ ਤਨ ਦੇ ਚ ਅੱਗ ਵੀ ਹੈ ਮੰਨਦੇ ਹਾਂ, ਤਨ ਦੇ ਚ ਪਵਨ ਵੀ ਹੈ ਮੰਨਦੇ ਹਾਂ, ਤੇ ਤਨ ਮਿੱਟੀ ਦਾ ਪੁਤਲਾ ਮਿੱਟੀ ਵੀ ਹੈ ਮੰਨਦੇ ਹਾਂ। ਤੁਸੀਂ ਦੱਸੋ ਤਨ ਦੇ ਚ ਆਕਾਸ਼ ਕਿੱਥੇ ਹੈ? ਇਹ ਕੋਈ ਤੱਤ ਨਹੀਂ ਹੈ, ਇਹ ਕੋਈ ਤੱਤ ਨਹੀਂ। ਇਹ ਭਾਰਤ ਦੇ ਰਿਸ਼ੀ ਮੁਨੀਆਂ ਨੂੰ ਭੁਲੇਖਾ ਲੱਗ ਗਿਆ, ਪੰਜ ਤੱਤ ਪੰਜ ਤੱਤ ਕਹੀ ਜਾਂਦੇ ਨੇ, ਤੱਤ ਚਾਰ ਨੇ। ਮੈਂ ਫਿਰ ਅਰਜ਼ ਕਰਾਂ, ਕੁਝ ਧਰਮਾਂ ਨੇ ਖਾਸ ਕਰਕੇ ਮੱਧ ਪੂਰਬ ਦੇ ਜੋ ਪੈਦਾ ਹੋਏ ਮਿਡਲ ਈਸਟ ਦੇ ਵਿੱਚ, ਉਹ ਚਾਰ ਤੱਤ ਮੰਨਦੇ ਨੇ, ਪੰਜ ਤੱਤ ਨਹੀਂ ਮੰਨਦੇ। ਪੰਜ ਤੱਤ ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ ਮੰਨਦਾ ਹੈ। ਪੰਜ ਤੱਤ ਕਰ ਤੁਧ ਸਭ ਸ੍ਰਿਸ਼ਟ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋ। ਸਾਰਾ ਪਸਾਰਾ ਪੰਜ ਤੱਤਾਂ ਦਾ। ਮੈਨੂੰ ਕਹਿਣ ਲੱਗੇ, ਤੁਸੀਂ ਦੱਸ ਸਕਦੇ ਹੋ ਸਰੀਰ ਦੇ ਅੰਦਰ ਆਕਾਸ਼ ਕਿੱਥੇ ਹੈ? ਅਸੀਂ ਸਬੂਤ ਦੇ ਸਕਦੇ ਹਾਂ, ਪਾਣੀ ਹੈ, ਅੱਗ ਹੈ, ਪਵਨ ਹੈ, ਮਿੱਟੀ ਹੈ। ਤੁਸੀਂ ਸਬੂਤ ਦੇ ਸਕਦੇ ਹੋ ਆਕਾਸ਼ ਵੀ ਹੈ? ਮੈਂ ਜਦ ਉਸ ਮਿੱਤਰ ਨੂੰ ਆਖਿਆ, ਇਹਨਾਂ ਚਾਰਾਂ ਤੱਤਾਂ ਨੂੰ ਹੋਣ ਵਾਸਤੇ, ਰਹਿਣ ਵਾਸਤੇ ਕੋਈ ਅਸਥਾਨ ਵੀ ਤੇ ਚਾਹੀਦਾ ਨਾ, ਸਪੇਸ ਵੀ ਤੇ ਚਾਹੀਦੀ ਹੈ। ਸਾਗਰ ਹੈ, ਪਾਣੀ ਹੈ, ਉਹਨੂੰ ਹੋਣ ਵਾਸਤੇ ਜਗ੍ਹਾ ਵੀ ਤੇ ਚਾਹੀਦੀ ਹੈ। ਸੂਰਜ ਹੈ, ਸੂਰਜ ਨੂੰ ਹੋਣ ਵਾਸਤੇ ਅਸਥਾਨ ਵੀ ਤੇ ਚਾਹੀਦਾ ਹੈ। ਪਵਨ ਨੂੰ ਵਗਣ ਵਾਸਤੇ ਜਗ੍ਹਾ ਵੀ ਤੇ ਚਾਹੀਦੀ ਹੈ। ਧਰਤੀ ਨੂੰ ਹੋਣ ਵਾਸਤੇ, ਮਿੱਟੀ ਨੂੰ ਹੋਣ ਵਾਸਤੇ ਅਸਥਾਨ ਵੀ ਤੇ ਚਾਹੀਦਾ ਹੈ। ਇਹ ਜੋ ਸਪੇਸ ਹੈ, ਇਹ ਜੋ ਆਕਾਸ਼ ਹੈ, ਇਹ ਪੰਜਵਾਂ ਤੱਤ ਹੈ, ਇਹ ਪੰਜਵਾਂ ਤੱਤ ਹੈ। ਇਸ ਪੰਜਵੇਂ ਤੱਤ ਦੇ ਅੰਦਰ ਹੀ ਚਾਰ ਤੱਤ ਨੇ, ਤੇ ਜੇ ਪੰਜਵਾਂ ਤੱਤ ਨਾ ਹੋਵੇ ਤੇ ਚਾਰ ਤੱਤਾਂ ਦਾ ਤੇ ਕੋਈ ਟਿਕਾਣਾ ਹੀ ਨਹੀਂ। ਕਿੱਥੇ ਕਿੱਥੇ ਠਹਿਰਨਗੇ? ਇਹ ਧਰਤੀ ਕਿੱਥੇ ਹੋਵੇਗੀ? ਇਸ ਸਾਗਰ ਨੂੰ ਹੋਣ ਵਾਸਤੇ, ਸੂਰਜ ਨੂੰ ਹੋਣ ਵਾਸਤੇ, ਪਵਨ ਨੂੰ ਹੋਣ ਵਾਸਤੇ ਤੇ ਇਹਨਾਂ ਸਰੀਰਾਂ ਨੂੰ ਹੋਣ ਵਾਸਤੇ ਅਸਥਾਨ ਤੇ ਚਾਹੀਦਾ ਹੈ, ਜਗ੍ਹਾ ਤੇ ਚਾਹੀਦੀ ਹੈ, ਦੇਸ਼ ਤੇ ਚਾਹੀਦਾ ਹੈ। ਇਹ ਪੰਜਵਾਂ ਤੱਤ ਹੈ। ਫਿਰ ਉਹ ਸੋਚਦਾ ਰਿਹਾ ਤੇ ਚੁੱਪ ਕਰ ਗਿਆ। ਮੁਖਤਸਰ ਮੈਂ ਅਰਜ਼ ਕਰਾਂ, ਤਨ ਨੂੰ ਹੋਣ ਵਾਸਤੇ, ਕੰਮਕਾਰ ਕਰਨ ਵਾਸਤੇ, ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ, ਦੇਸ਼ ਚਾਹੀਦਾ ਹੈ।
ਮਨ ਅਸਥਾਨ ਦੇ ਵਿੱਚ ਭੱਜਦਾ ਦੌੜਦਾ ਨਹੀਂ ਹੈ। ਮਨ ਨੂੰ ਦੇਸ਼ ਨਹੀਂ ਚਾਹੀਦਾ, ਮਨ ਨੂੰ ਅਸਥਾਨ ਨਹੀਂ ਚਾਹੀਦਾ। ਮਨ ਭੱਜਦਾ ਹੈ ਕਾਲ ਦੇ ਵਿੱਚ, ਕਾਲ ਦੇ ਵਿੱਚ। ਮਨ ਦੌੜਦਾ ਹੈ ਕਾਲ ਦੇ ਵਿੱਚ, ਸਮੇਂ ਦੇ ਵਿੱਚ। ਇੱਥੇ ਬੈਠੇ ਮਨ ਦੌੜ ਗਿਆ, ਅਸਥਾਨ ਦੇ ਚ ਨਹੀਂ ਦੌੜਦਾ, ਇਹ ਕਾਲ ਦੇ ਚ ਦੌੜਦਾ ਹੈ, ਸਮੇਂ ਦੇ ਚ ਦੌੜਦਾ ਹੈ। ਸਮੇਂ ਦੀ ਉਂਝ ਧਾਰਾ ਇੱਕੋ ਹੀ ਹੈ, ਇੱਕੋ ਹੀ ਹੈ ਸਮਾਂ, ਜਿਹਨੂੰ ਵਰਤਮਾਨ ਕਹਿ ਲਓ। ਪਰ ਮੇਰੇ ਕਰਕੇ, ਜੀਵਾਂ ਕਰਕੇ ਸਮੇਂ ਦਾ ਵਿਭਾਜਨ ਹੋ ਜਾਂਦਾ ਹੈ, ਸਮੇਂ ਦੇ ਤਿੰਨ ਰੂਪ ਬਣ ਜਾਂਦੇ ਨੇ। ਮੇਰਾ ਕੁਝ ਗੁਜ਼ਰਿਆ ਹੋਇਆ ਸਮਾਂ, ਮੇਰਾ ਕੁਝ ਆਉਣ ਵਾਲਾ ਸਮਾਂ, ਮੇਰਾ ਕੁਝ ਹੁਣ ਦਾ ਸਮਾਂ। ਤੇ ਜੇ ਮੈਂ ਹੀ ਨਹੀਂ ਆ ਤਾਂ ਮੇਰਾ ਗੁਜ਼ਰਿਆ ਹੋਇਆ ਸਮਾਂ ਕੀ ਹੋਇਆ? ਜੇ ਮੈਂ ਹੀ ਨਹੀਂ ਆ ਤਾਂ ਮੇਰਾ ਆਉਣ ਵਾਲਾ ਸਮਾਂ ਕੀ ਹੋਇਆ? ਫਿਰ ਤੇ ਇੱਕੋ ਹੀ ਸਮਾਂ ਤੇ ਹੋਵੇਗਾ, ਗੁਜ਼ਰਿਆ ਹੋਇਆ ਸਮਾਂ ਨਹੀਂ ਹੋਵੇਗਾ। ਸਮਾਂ ਤੇ ਹੋਵੇਗਾ, ਹੋਣ ਵਾਲਾ ਸਮਾਂ ਨਹੀਂ ਹੋਵੇਗਾ, ਬਸ ਸਮਾਂ ਹੋਵੇਗਾ। ਸਮੇਂ ਦੇ ਤਿੰਨ ਨਾਮ ਜੇ ਪੈ ਗਏ ਵਰਤਮਾਨ, ਉਹ ਭੂਤ ਕਾਲ ਤੇ ਭਵਿਸ਼ ਕਰਕੇ, ਵਰਨਾ ਸਮਾਂ ਇੱਕੋ ਹੀ ਹੈ, ਇੱਕੋ ਹੀ ਹੈ। ਔਰ ਸਮੇਂ ਦੇ ਇਹ ਤਿੰਨ ਰੂਪ ਵੀ ਮਨੁੱਖਾਂ ਦੀ ਦੁਨੀਆ ਦੇ ਚ ਨੇ, ਪਸ਼ੂਆਂ ਦੀ ਦੁਨੀਆ 'ਚ ਨਹੀਂ ਨੇ। ਉਹਨਾਂ ਦੀ ਇਤਨੀ ਯਾਦ ਸ਼ਕਤੀ ਹੀ ਨਹੀਂ ਹੈ ਕਿ ਉਹ ਭੂਤਕਾਲ ਦੇ ਚ ਜੀਵਨ ਤੇ ਭਵਿਸ਼ ਦੇ ਚ ਜੀਵਨ। ਉਹ ਭੂਤਕਾਲ ਨੂੰ ਯਾਦ ਕਰਨ ਤੇ ਭਵਿਸ਼ ਨੂੰ ਯਾਦ ਕਰਨ। ਇਹਨੂੰ ਧਾਰਮਿਕ ਵਿਦਵਾਨ ਇੰਜ ਕਹਿੰਦੇ ਨੇ, ਯਾਦਾਂ ਭੂਤਕਾਲ ਦੀਆਂ ਹੁੰਦੀਆਂ ਨੇ, ਚਿੰਤਾਵਾਂ ਭਵਿਸ਼ ਦੀਆਂ ਹੁੰਦੀਆਂ ਨੇ। ਯਾਦਾਂ ਭੂਤਕਾਲ ਦੀਆਂ ਹੁੰਦੀਆਂ ਨੇ, ਗੁਜ਼ਰੇ ਹੋਏ ਸਮੇਂ ਦੀਆਂ ਘਟਨਾਵਾਂ ਯਾਦ ਆ ਰਹੀਆਂ ਨੇ। ਯਾਦ ਜਿਹੜਾ ਸਮਾਂ ਅਜੇ ਆਇਆ ਨਹੀਂ, ਉਸ ਨੂੰ ਕਿਸ ਤਰ੍ਹਾਂ ਯਾਦ ਕਰ ਸਕਦਾ ਹੈ? ਉਹਨੂੰ ਸੋਚ ਸਕਦਾ ਹੈ ਤੇ ਚਿੰਤਾ ਕਰ ਸਕਦਾ ਹੈ। ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਆਉਂਦੀਆਂ ਨੇ, ਆਉਣ ਵਾਲੇ ਸਮੇਂ ਦੀ ਚਿੰਤਾ ਹੁੰਦੀ ਹੈ। ਮਨ ਦੌੜਦਾ ਹੈ ਕਾਲ ਦੇ ਵਿੱਚ, ਸਮੇਂ ਦੇ ਵਿੱਚ। ਤਨ ਦੌੜਦਾ ਭੱਜਦਾ ਹੈ ਅਸਥਾਨ ਦੇ ਵਿੱਚ, ਦੇਸ਼ ਦੇ ਵਿੱਚ, ਦੇਸ਼ ਕਾਲ।
ਇੱਕ ਤੀਸਰੀ ਦੁਨੀਆ ਹੈ ਅਕਾਲ। ਅਕਾਲ ਵਿੱਚ ਇਹ ਤਨ ਨਹੀਂ ਜਾ ਸਕਦਾ, ਅਕਾਲ ਵਿੱਚ ਇਹ ਮਨ ਜਾ ਸਕਦਾ ਹੈ। ਅਗਰ ਮਨ ਕਾਲ ਵਿੱਚ ਦੌੜ ਰਿਹਾ ਹੈ ਤਾਂ ਇਹ ਪਰਦੇਸ ਦੇ ਵਿੱਚ ਭੱਜ ਰਿਹਾ ਹੈ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ। ਇਹ ਭੂਤ ਕਾਲ, ਇਹ ਭਵਿਸ਼ ਸਭ ਪਰਦੇਸ ਹੈ। ਮਨ ਇਹ ਤੇਰਾ ਦੇਸ ਨਹੀਂ ਹੈ, ਇਹ ਤੇਰਾ ਅਸਥਾਨ ਨਹੀਂ ਹੈ। ਇਸ ਚੋਂ ਨਿਕਲ ਕਿੱਥੇ ਜਾਵੇ ਮਨ? ਅਕਾਲ ਦੇ। ਕਾਲ ਸਮੇਂ ਨੂੰ ਕਹਿੰਦੇ ਨੇ। ਕੋਈ ਪਰਮਾਤਮਾ ਦੀ ਦੁਨੀਆ ਸਮਾਂ ਨਹੀਂ ਹੈ, ਵਕਤ ਨਹੀਂ। ਇਹ ਤੇ ਕਦੀ ਕਦੀ ਸਾਨੂੰ ਵੀ ਬੋਧ ਹੋ ਜਾਂਦਾ ਕਿਧਰੇ ਆਨੰਦ 'ਚ ਬੈਠੇ ਹੋਈਏ, ਰਸ ਦੇ 'ਚ ਬੈਠੇ ਹੋਈਏ, ਇੱਕ ਘੰਟਾ ਇੰਜ ਲੰਘ ਜਾਂਦਾ ਹੈ ਜਿਵੇਂ ਇੱਕ ਮਿੰਟ। ਦੁੱਖ ਦੇ 'ਚ ਬੈਠੇ ਹੋਈਏ, ਬੇਚੈਨੀ ਦੇ 'ਚ ਬੈਠੇ ਹੋਈਏ, ਇੱਕ ਮਿੰਟ ਇੰਜ ਲੰਘਦਾ ਜਿਵੇਂ ਇੱਕ ਘੰਟਾ। ਇਹ ਤੇ ਰੋਜ਼ ਦਾ ਤਜਰਬਾ ਹੈ, ਹਰ ਇੱਕ ਦਾ ਤਜਰਬਾ। ਬੇਚੈਨੀ ਦੇ 'ਚ, ਦੁੱਖ ਦੇ 'ਚ ਸਮਾਂ ਲੰਬਾ ਹੋ ਜਾਂਦਾ ਹੈ, ਆਨੰਦ ਰਸ ਦੇ 'ਚ ਸਮਾਂ ਛੋਟਾ ਹੋ ਜਾਂਦਾ ਹੈ, ਪਰਮ ਰਸ ਤੇ ਪਰਮ ਆਨੰਦ ਦੇ ਸਮਾਂ ਖੋ ਜਾਂਦਾ ਹੈ, ਅਕਾਲ ਦੇ ਸਮਾਂ ਕੋਈ ਨਹੀਂ ਹੈ। ਤੋ ਇੰਜ ਕਹਿ ਲੋ ਇਹ ਤਿੰਨ ਥਾਵਾਂ ਵਿੱਚ ਮਨੁੱਖ ਹੋ ਸਕਦਾ ਹੈ, ਅਸਥਾਨ ਦੇ ਵਿੱਚ, ਸਮੇਂ ਦੇ ਵਿੱਚ, ਕਾਲ ਦੇ ਵਿੱਚ ਤੇ ਅਕਾਲ ਦੇ ਵਿੱਚ। ਪਸ਼ੂ ਕੇਵਲ ਜੀਵਦੇ ਨੇ ਅਸਥਾਨ ਦੇ ਵਿੱਚ, ਦੇਸ਼ ਦੇ ਵਿੱਚ, ਉਹ ਸਮੇਂ ਦੇ ਵਿੱਚ ਵੀ ਨਹੀਂ ਜੀਂਦੇ। ਨਾ ਕੋਈ ਭੂਤ ਕਾਲ ਦੀਆਂ ਯਾਦਾਂ ਦਾ ਬੋਝ ਹੁੰਦਾ ਉਹਨਾਂ ਦੇ ਦਿਮਾਗ ਤੇ, ਨਾ ਕੋਈ ਭਵਿਸ਼ ਦੀ ਚਿੰਤਾ ਹੁੰਦੀ ਹੈ। ਇਹਦੇ 'ਚ ਨਹੀਂ ਜੀਂਦੇ। ਅਗਰ ਭਵਿਸ਼ ਦੀ ਚਿੰਤਾ ਦੇ 'ਚ ਜੀਵਦੇ ਤੇ ਪੰਛੀ ਘੋਂਸਲਿਆਂ ਦੇ 'ਚ ਦਾਣਿਆਂ ਦਾ ਸਟਾਕ ਕਰ ਲੈਂਦੇ। ਬਈ ਭਵਿਸ਼ ਵਾਸਤੇ ਵੀ ਤੇ ਕੁਝ ਚਾਹੀਦਾ ਹੈ ਨਾ। ਭਵਿਸ਼ 'ਚ ਉਹਨਾਂ ਦਾ ਮਨ ਨਹੀਂ ਜਾਂਦਾ, ਇਤਨੀ ਸਮਰੱਥਾ ਨਹੀਂ ਹੈ। ਤੇ ਭੂਤ ਕਾਲ ਦੀਆਂ ਯਾਦਾਂ ਦੇ 'ਚ ਵੀ ਮਨ ਨਹੀਂ ਜਾਂਦਾ, ਇਤਨੀ ਸ਼ਕਤੀ ਨਹੀਂ ਹੈ, ਅਚੇਤ ਨੇ।
ਦੇਸ਼ ਕਾਲ ਅਕਾਲ। ਤਨ ਦਾ ਜੀਵਣਾ ਦੇਸ਼ ਦੇ ਚ ਆਉਂਦਾ ਹੈ, ਅਸਥਾਨ ਦੇ ਚ ਆਉਂਦਾ ਹੈ। ਮਨ ਦਾ ਜੀਵਣਾ ਕਾਲ ਦੇ ਚ ਆਉਂਦਾ ਹੈ, ਸਮੇਂ ਦੇ ਚ ਆਉਂਦਾ ਹੈ। ਇਹ ਧਰਮ ਦੀ ਸਾਧਨਾ ਹੈ। ਤਨ ਨੂੰ ਤੇ ਅਸੀਂ ਅਸਥਾਨ ਔਰ ਸਮੇਂ ਦੇ ਚੋਂ ਨਹੀਂ ਕੱਢ ਸਕਦੇ, ਨਹੀਂ ਕੱਢ ਸਕਦੇ। ਸਮੇਂ ਦੇ ਚ ਬਣਿਆ, ਸਮੇਂ ਦੇ ਚ ਮਿਟੇਗਾ, ਰਹੇਗਾ ਸਮੇਂ ਦੇ ਚ, ਅਸਥਾਨ ਦੇ ਚ। ਰਾਖ ਬਣ ਜਾਏ, ਰਾਖ ਵਾਸਤੇ ਵੀ ਕੋਈ ਜਗ੍ਹਾ ਚਾਹੀਦੀ ਹੈ। ਖਾਕ ਬਣ ਜਾਏ, ਖਾਕ ਵਾਸਤੇ, ਕਬਰ ਵਾਸਤੇ ਵੀ ਕੋਈ ਜਗ੍ਹਾ ਚਾਹੀਦੀ। ਤਨ ਤੇ ਅਸਥਾਨ ਦੇ ਚ ਰਹੇਗਾ ਔਰ ਕਾਲ ਦੇ ਚ ਰਹੇਗਾ। ਮਨ ਇਹ ਕਾਲ ਦੇ ਚ ਰਹਿੰਦਾ ਹੈ ਤੇ ਧਰਮ ਦੀ ਸਾਧਨਾ ਹੈ, ਇਹਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਦੇ ਚ ਲੈ ਜਾਏ, ਬਸ ਇੰਨੀ ਗੱਲ ਹੈ। ਇਸੇ ਨੂੰ ਬੁੱਲੇ ਨੇ ਕਹਿ ਦਿੱਤਾ ਸੀ, ਬੁੱਲਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਤੇ ਇਧਰੋਂ ਲਾਣਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਸ ਦਿਨ ਕਿਸੇ ਦਾ ਮਨ ਕਾਲ ਚੋਂ ਨਿਕਲ ਕੇ ਅਕਾਲ ਦੇ ਚ ਪਹੁੰਚ ਜਾਂਦਾ ਹੈ, ਪਰਮ ਆਨੰਦ ਵਿੱਚ, ਉਹਨੂੰ ਜਿਹੜਾ ਸਭ ਤੋਂ ਵੱਡਾ ਪਸ਼ਚਾਤਾਪ ਆਉਂਦਾ ਉਹ ਇਹ, ਐਵੇਂ ਖੱਜਲ ਖੁਆਰ ਹੁੰਦੇ ਰਹੇ ਤੇ ਇਤਨਾ ਸੌਖਾ ਕੰਮ ਸੀ। ਪ੍ਰਾਪਤੀ ਤੋਂ ਬਾਅਦ ਪਤਾ ਚੱਲਦਾ ਹੈ, ਉਂਝ ਨਹੀਂ, ਇਹ ਤੇ ਐਵੇਂ ਟੱਕਰਾਂ ਮਾਰਦਾ ਹੈ, ਇਹਦੇ ਕੁਝ ਵੀ ਨਹੀਂ ਸੀ। ਔਰ ਜੋ ਕੁਝ ਕਰਦੇ ਰਹੇ ਆ ਉਹ ਗਲਤ ਕਰਦੇ ਰਹੇ ਆ, ਗਲਤ ਕਰਨ ਨੇ ਥਕਾਇਆ, ਗਲਤ ਕਰ ਕਰਕੇ ਟੁੱਟ ਗਏ। ਜਿਹਦੇ ਉੱਤੇ ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ, ਘਰ ਦੇ ਚ ਅੰਧੇਰਾ ਸੀ ਤੇ ਪਤੀ ਪਤਨੀ ਨੇ ਸੋਚਿਆ ਕਿਵੇਂ ਕੱਢੀਏ, ਚਲੋ ਇਹਨੂੰ ਕਹਿੰਦੇ ਆ ਤੂੰ ਨਿਕਲ ਜਾ। ਦੋਵੇਂ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, ਅੰਧੇਰੇ ਤੂੰ ਨਿਕਲ ਜਾ ਸਾਡੇ ਘਰੋਂ, ਨਿਕਲ ਜਾ। ਨਹੀਂ ਨਿਕਲਿਆ। ਪਤਨੀ ਕਹਿੰਦੀ ਏ ਡਾਂਗ ਚੁੱਕ ਲਓ, ਕੁੱਟੋ ਇਹਨੂੰ, ਮਾਰੋ, ਇਹ ਗੱਲਾਂ ਨਾਲ ਨਿਕਲਣ ਵਾਲਾ ਨਹੀਂ ਹੈ। ਦੋਹਾਂ ਨੇ ਡਾਂਗਾਂ ਚੁੱਕ ਲਈਆਂ, ਮਾਰਨ ਲੱਗੇ। ਮਾਰਦਿਆਂ ਮਾਰਦਿਆਂ ਹੱਥ ਥੱਕ ਗਏ, ਟੁੱਟ ਗਏ।
ਉਹਨਾਂ ਦੀ ਛੋਟੀ ਲੜਕੀ ਕਹਿਣ ਲੱਗੀ, ਬਾਪੂ ਇਹ ਸੋਟੀਆਂ ਨਾਲ ਨਹੀਂ ਨਿਕਲੇਗਾ, ਇਹ ਧੁਲਣ ਨਾਲ ਨਿਕਲੇਗਾ, ਧੁਲਾਈ ਕਰ ਦੇਣੇ ਆ। ਤੋ ਪਾਣੀ ਪਾਣ ਲੱਗੇ ਤੇ ਝਾੜੂ ਮਾਰਨ ਲੱਗੇ, ਚਲੋ ਇਹਨੂੰ ਇੰਜ ਬਾਹਰ ਕੱਢਦੇ ਆ। ਡੋਲ ਡੋਲ ਕੇ ਪਾਣੀ ਵੀ ਥੱਕ ਗਏ, ਝਾੜੂ ਦੇ ਦੇ ਕੇ ਵੀ ਥੱਕ ਗਏ, ਹਨੇਰਾ ਤੇ ਨਾ ਨਿਕਲਿਆ। ਡਾਂਗਾ ਮਾਰ ਮਾਰ ਕੇ ਵੀ ਥੱਕ ਗਏ, ਟੁੱਟ ਗਏ, ਅੰਧੇਰਾ ਤੇ ਨਾ ਨਿਕਲਿਆ। ਆਵਾਜ਼ਾਂ ਮਾਰ ਮਾਰ ਕੇ ਵੀ ਥੱਕ ਗਏ, ਗਲਾ ਪਾੜ ਪਾੜ ਕੇ ਵੀ ਥੱਕ ਗਏ ਔਰ ਗਲਾ ਬੈਠ ਗਿਆ, ਅੰਧੇਰਾ ਤੇ ਨਾ ਨਿਕਲਿਆ। ਇੱਕ ਸੰਤ ਲੰਘੇ ਜਾ ਰਹੇ ਸਨ। ਉਹਨਾਂ ਨੇ ਇਹਨਾਂ ਦੇ ਘਰ ਦੇ ਅੱਧੀ ਰਾਤ ਨੂੰ ਹਰਕਤ ਦੇਖ ਕੇ ਪੁੱਛ ਲਿਆ, ਕੀ ਕਰ ਰਹੇ ਹੋ? ਅੰਧੇਰੇ ਨੂੰ ਕੱਢ ਰਹੇ ਹਾਂ। ਕੱਢਦਿਆਂ ਕੱਢਦਿਆਂ ਥੱਕ ਗਿਆ। ਬੜਾ ਤਾਕਤਵਰ ਹੈ, ਬੜਾ ਸ਼ਕਤੀਸ਼ਾਲੀ ਹੈ, ਆਵਾਜ਼ਾਂ ਨਾਲ ਤੇ ਨਹੀਂ ਨਿਕਲਿਆ ਸੀ, ਡਾਂਗਾ ਮਾਰੀਆਂ ਇਹਨੂੰ, ਇਹ ਡਾਂਗਾ ਨਾਲ ਵੀ ਨਹੀਂ ਨਿਕਲਿਆ। ਬੜੀ ਧੁਲਾਈ ਕੀਤੀ ਹੈ ਇਹਦੀ, ਬੁਹਾਰੀ ਦਿੱਤੀ ਹੈ, ਇਹ ਉਦੋਂ ਵੀ ਨਹੀਂ ਨਿਕਲਿਆ। ਥੱਕ ਗਿਆ ਸੀ, ਟੁੱਟ ਗਿਆ ਸੀ। ਉਸ ਸੰਤ ਨੇ ਜੇਬ ਚੋਂ ਮੋਮਬੱਤੀ ਕੱਢੀ, ਇੰਜ ਜਲਾਈ, ਗਿਆ ਅੰਧੇਰਾ। ਇੰਨਾ ਸੌਖਾ ਕੰਮ, ਅੰਧੇਰਾ। ਨਾ ਡਾਂਗਾ ਮਾਰਨੀਆਂ ਪਈਆਂ, ਨਾ ਧੁਲਾਈ ਕਰਨੀ ਪਈ, ਨਾ ਉੱਚਾ ਉੱਚਾ ਕੂਕ ਕੇ ਆਖਣਾ ਪਿਆ ਨਿਕਲ ਜਾ ਨਿਕਲ ਜਾ, ਅੰਧੇਰਾ ਤੇ ਚਲਾ ਗਿਆ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਜੈਸੇ ਦੀਵਾ ਜਲਾਈਏ ਤੇ ਅੰਧੇਰਾ ਚਲਾ ਜਾਂਦਾ ਹੈ, ਜਿਵੇਂ ਗਿਆਨ ਦਾ ਪਾਠ ਕਰੀਏ, ਪ੍ਰਮਾਤਮਾ ਦੇ ਉਹ ਬੋਲ ਜਿਹਦੇ ਚ ਪ੍ਰਮਾਤਮਾ ਦਾ ਨਾਮ ਹੈ, ਗਿਆਨ ਹੈ, ਦੁਹਰਾਈਏ, ਪਾਪ ਚਲੇ ਜਾਂਦੇ ਨੇ, ਦੁੱਖ ਚਲੇ ਜਾਂਦੇ ਨੇ। ਬੜੇ ਧਿਆਨ ਨਾਲ ਸੁਣਨਾ ਹੈ ਦੋ ਪੰਕਤੀਆਂ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦਾ ਪਾਠ ਇਸ ਤਰ੍ਹਾਂ ਪਾਪ ਨੂੰ ਖਾ ਜਾਂਦਾ ਹੈ ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ ਹੈ। ਤੇ ਤੁਸੀਂ ਆਖੋਗੇ ਪਾਠ ਤੇ ਅਸੀਂ ਬੜੇ ਕੀਤੇ ਨੇ, ਕਰਦੇ ਹਾਂ, ਖੇਡ ਤੇ ਨਹੀਂ ਬਣਦੇ।
ਖੇਡ ਤੇ ਨਹੀਂ ਬਣਦੀ। ਇਹਦੇ ਚ ਦੱਸ ਦਿੱਤਾ ਹੈ, ਏਕ ਸ਼ਬਦ ਲਿਵ ਲਾਏ, ਲਿਵ ਜੁੜ ਕੇ ਪਾਠ ਕਰੇ, ਸੁਰਤ ਨੂੰ ਜੋੜ ਕੇ ਪਾਠ ਕਰੇ, ਤਾਂ ਜਾ ਕੇ ਖੇਡ ਜੋ ਹੈ ਬਣਦੀ ਹੈ। ਵੱਟ ਹੋਵੇ ਤੇਲ ਹੋਵੇ ਤਾਂ ਦੀਵਾ ਜਲਦਾ ਹੈ, ਨਿਰੀ ਵੱਟ ਹੈ ਤਾਂ ਵੀ ਨਹੀਂ ਜਲੇਗਾ, ਨਿਰਾ ਤੇਲ ਹੈ ਤਾਂ ਵੀ ਨਹੀਂ ਜਲੇਗਾ। ਦੋਵਾਂ ਦਾ ਸੰਜੋਗ ਚਾਹੀਦਾ ਹੈ, ਸ਼ਬਦ ਸੁਰਤ ਦਾ ਸੰਜੋਗ ਚਾਹੀਦਾ ਹੈ। ਇਸੇ ਦੇ ਚ ਜਨਮ ਲੱਗ ਜਾਂਦੇ ਨੇ, ਇਹਦੇ ਚ ਬੜਾ ਸਮਾਂ ਲੱਗ ਜਾਂਦਾ ਹੈ। ਸਾਧਨਾ ਕਰਦਿਆਂ ਕਰਦਿਆਂ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਖੇਡ ਤੇ ਇਤਨੀ ਹੈ, ਬੁੱਲ੍ਹਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਇਧਰੋਂ ਲਾਣਾ। ਜਿਸ ਦਿਨ ਇਹ ਦੀਵਾ ਜਲ ਪੈਂਦਾ ਹੈ, ਉਦੋਂ ਹਾਸੋਹੀਣੀ ਗੱਲ ਇੱਕ ਪ੍ਰਤੀਤ ਆਉਂਦੀ ਹੈ, ਐਵੇਂ ਸਮਾਂ ਅਜਾਈਂ ਗਵਾਇਆ, ਐਵੇਂ ਜ਼ਿੰਦਗੀ ਅਜਾਈਂ ਗਵਾਈ, ਤੇ ਇਤਨਾ ਸੌਖਾ ਕੰਮ ਸੀ। ਬੜੇ ਧਿਆਨ ਨਾਲ ਸੁਣਨਾ, ਜਿਤਨਾ ਸੌਖਾ ਕੰਮ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਇਤਨਾ ਸੌਖਾ ਹੋਰ ਕੋਈ ਕੰਮ ਨਹੀਂ। ਤੇ ਜਿਤਨਾ ਔਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਇਤਨਾ ਔਖਾ ਵੀ ਹੋਰ ਕੋਈ ਨਹੀਂ। ਦੋਵੇਂ ਗੱਲਾਂ, ਦੋਵਾਂ ਗੱਲਾਂ। ਜਦ ਤੱਕ ਸਮਝ ਨਹੀਂ, ਵਿੰਦ ਨਹੀਂ, ਜਾਣਨਾ ਨਹੀਂ, ਬ੍ਰਹਮ ਬਿੰਦੇ, ਜਿੰਨੇ ਚਿਰ ਤੱਕ ਬ੍ਰਹਮ ਦਾ ਬਿੰਦ ਨਹੀਂ ਹੈ, ਜਾਣਨਾ ਨਹੀਂ ਹੈ, ਸਮਝ ਨਹੀਂ ਹੈ, ਬਹੁਤ ਔਖਾ ਹੈ, ਬਹੁਤ ਔਖਾ ਹੈ, ਬਹੁਤ ਔਖਾ ਹੈ। ਗਲਤੀ ਤੇ ਗਲਤੀ ਕਰੀ ਜਾਏਗਾ, ਕਿਉਂ? ਸਮਝ ਨਹੀਂ ਹੈ। ਬੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਭੁੱਲਾਂ ਕਰਦਾ ਜਾਏਗਾ, ਭੁੱਲਾਂ ਕਰਦਾ ਜਾਏਗਾ। ਭੁੱਲਾਂ ਮਨੁੱਖ ਕਰਦਾ ਹੈ, ਗਲਤੀਆਂ ਮਨੁੱਖ ਕਰਦਾ ਹੈ, ਸਮਾਜ ਦੇ ਨਾਂ ਤੇ, ਰਾਜਨੀਤੀ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਗਲਤੀਆਂ ਤੇ ਚੱਲ ਰਹੀਆਂ ਨੇ। ਇਹਨੂੰ ਇੰਜ ਕਹਿ ਲਓ, ਰਾਜਨੀਤਿਕ ਗਲਤੀਆਂ, ਸਮਾਜਿਕ ਗਲਤੀਆਂ ਤੇ ਧਾਰਮਿਕ ਗਲਤੀਆਂ ਰੱਜ ਕੇ ਹੋ ਰਹੀਆਂ ਨੇ। ਧਰਮ ਦੀ ਦੁਨੀਆ 'ਚ ਗਲਤੀਆਂ ਹੀ ਗਲਤੀਆਂ। ਹੁਣ ਇਹਨਾਂ ਗਲਤੀਆਂ ਦੀ ਛਾਣਬੀਣ ਕਰੀਏ, ਕਿਤਨੇ ਗਲਤ ਕਰਮ ਹਰ ਮਜ਼ਹਬ ਦੇ ਚੱਲ ਰਹੇ ਨੇ, ਫਿਜ਼ੂਲ ਚੱਲ ਰਹੇ, ਨਿਕੰਮਾ ਬਹੁਤ ਚੱਲ ਰਿਹਾ, ਡਾਂਗਾਂ ਮਾਰੀਆਂ ਜਾ ਰਹੀਆਂ ਨੇ ਹਨੇਰੇ ਨੂੰ, ਆਵਾਜ਼ਾਂ ਮਾਰ ਕੇ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਹਨੇਰੇ ਨੂੰ, ਧੁਲਾਈ ਕੀਤੀ ਜਾ ਰਹੀ ਹੈ ਹਨੇਰੇ ਨੂੰ, ਧੁਲਦਾ ਨਹੀਂ, ਥੱਕਦੇ ਨੇ, ਟੁੱਟਦੇ ਨੇ, ਫਿਰ ਕਹਿ ਦਿੰਦੇ ਨੇ ਸਾਡੇ ਵੱਸ ਦੀ ਗੱਲ ਨਹੀਂ ਹਨੇਰੇ ਨੂੰ ਕੱਢਣਾ, ਅਸੀਂ ਤੇ ਥੱਕ ਗਏ।
ਅਸੀਂ ਤੇ ਥੱਕ ਗਏ। ਧਰਮ ਦੀ ਦੁਨੀਆ 'ਚ ਇਹੀ ਕਹਿੰਦੇ ਨੇ, ਕਰ ਕਰਕੇ ਤੇ ਥੱਕ ਗਏ। ਹੁਣ ਇਹ ਦੋਵੇਂ ਸ਼ਬਦ ਮੈਂ ਇਕੱਠੇ ਕਹਿ ਦਿਆਂ। ਜਿਤਨਾ ਸੌਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਰੂਹੇ ਜ਼ਮੀਨ ਤੇ ਇਤਨਾ ਸੌਖਾ ਕੋਈ ਕੰਮ ਨਹੀਂ ਹੈ। ਕੋਈ ਵੀ ਚੀਜ਼ ਇੱਕ ਸੈਕਿੰਡ ਦੇ ਚ ਨਹੀਂ ਮਿਲ ਸਕਦੀ। ਇੱਕ ਬਹੁਤ ਵੱਡਾ ਮਕਾਨ ਬਣਾਉਣਾ ਹੈ, ਇੱਕ ਸੈਕਿੰਡ ਦੇ ਚ ਬਣ ਸਕਦਾ ਹੈ? ਇੰਜੀਨੀਅਰ ਬਣਨਾ ਹੈ, ਵਕੀਲ ਬਣਨਾ ਹੈ, ਡਾਕਟਰ ਬਣਨਾ ਹੈ, ਇੱਕ ਸੈਕਿੰਡ ਦੇ ਚ ਮੈਂ ਬਣ ਸਕਦਾ? ਅਠਾਰਾਂ ਵੀਹ ਸਾਲ ਪੜ੍ਹਾਈ ਤੇ ਕਰਨੇ ਹੀ ਪੈ ਗਏ ਨਾ। ਪ੍ਰਾਇਮਰੀ ਸਕੂਲ, ਹਾਈ ਸਕੂਲ, ਫਿਰ ਕਾਲਜ, ਫਿਰ ਮੈਡੀਕਲ ਕਾਲਜ, ਉੱਥੇ ਪੜ੍ਹਾ। ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਲਾਣਾ ਪਏਗਾ ਤਾਂ ਕਿਧਰੇ ਮੈਂ ਇੰਜੀਨੀਅਰ ਬਣਾਂਗਾ, ਡਾਕਟਰ ਬਣਾਂਗਾ। ਕਿਆ ਬਹੁਤ ਵੱਡੀ ਲੰਬੀ ਯਾਤਰਾ ਇੱਕ ਸੈਕਿੰਡ ਦੇ ਵਿੱਚ ਹੋ ਸਕਦੀ ਹੈ? ਭਾਵੇਂ ਆਵਾਜ਼ ਤੋਂ ਵੀ ਤਿੱਖੇ ਹੈ, ਹਵਾਈ ਜਹਾਜ਼ ਬਣ ਚੁੱਕੇ ਨੇ, ਪਰ ਫਿਰ ਵੀ ਇੱਥੋਂ ਨਿਊਯਾਰਕ ਜਾਣਾ ਹੋਵੇ ਚੌਵੀ ਘੰਟੇ ਤੀਹ ਘੰਟੇ ਤੇ ਲੱਗਦੇ ਹੀ ਨੇ, ਲੱਗਦੇ ਹੀ ਨੇ, ਭਾਵੇਂ ਹਵਾਈ ਜਹਾਜ਼ ਨੇ। ਇੱਕ ਸੈਕਿੰਡ ਦੇ ਚ ਲੰਬੀ ਯਾਤਰਾ ਨਹੀਂ ਹੋ ਸਕਦੀ। ਇੱਕ ਸੈਕਿੰਡ ਦੇ ਚ ਮੈਂ ਕੋਈ ਬਹੁਤ ਵੱਡਾ ਮਕਾਨ ਨਹੀਂ ਬਣਾ ਸਕਦਾ। ਇੱਕ ਸੈਕਿੰਡ ਦੇ ਚ ਮੈਂ ਕੋਈ ਬਹੁਤ ਵੱਡਾ ਕਾਰੋਬਾਰ ਨਹੀਂ ਖੋਲ ਸਕਦਾ। ਇੱਕ ਸੈਕਿੰਡ ਦੇ ਚ ਕੋਈ ਮੈਂ ਬਹੁਤ ਮਹਾਨ ਵੱਡੀ ਵਿੱਦਿਆ ਹਾਸਲ ਨਹੀਂ ਕਰ ਸਕਦਾ। ਇੱਕ ਸੈਕਿੰਡ ਦੇ ਚ ਮੈਂ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦਾ। ਪ੍ਰਮਾਤਮਾ ਇੱਕ ਸੈਕਿੰਡ ਦੇ ਚ, ਇੱਕ ਸੈਕਿੰਡ, ਏਕ ਚਿੱਤ ਜੈ ਇੱਕ ਛਿਨ ਧਿਆਇਓ। ਚਿੱਤ ਇੱਕ ਹੋ ਗਿਆ, ਦੁਫਾੜ ਨਹੀਂ ਹੈ। ਦੁਫਾੜ ਦਾ ਮਤਲਬ ਹੈ ਭੂਤਕਾਲ ਦੀਆਂ।